ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਦੇਖ ਰਹੇ ਹੋ। ਗੈਜਟਸ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ ਨੇ। ਮੋਬਾਈਲ ਫੋਨ, ਜਿਸ ਤੋਂ ਬਿਨਾਂ ਸ਼ਾਇਦ ਕੁਝ ਸਮਾਂ ਵੀ ਗੁਜ਼ਾਰਨਾ ਸਾਡੇ ਲਈ ਬੇਹੱਦ ਮੁਸ਼ਕਿਲ ਹੈ। ਕਾਰਨ ਵੀ ਸਾਫ਼ ਨੇ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਹੈ ਡਿਜੀਟਲ ਜ਼ਮਾਨੇ ਦੇ ਵਿੱਚ ਇਸ ਮੋਬਾਈਲ ਫੋਨ ਦੇ ਨਾਲ ਜੁੜੀ ਹੋਈ ਹੈ। ਕਿਸੇ ਤੱਕ ਕੋਈ ਮੈਸੇਜ ਕਨਵੇ ਕਰਨਾ ਹੈ ਜਾਂ ਪੈਸੇ ਜਿਹੜੇ ਕਿਸੇ ਨੂੰ ਪਾਉਣੇ ਨੇ ਜਾਂ ਪੈਸੇ ਦਾ ਲੈਣ ਦੇਣ ਹੈ, ਉਸ ਤੋਂ ਇਲਾਵਾ ਹੋਰ ਇਨਫੋਰਮੇਸ਼ਨ, ਉਹ ਸਾਰੀ ਇਸ ਮੋਬਾਈਲ ਦੇ ਜ਼ਰੀਏ ਅਸੀਂ ਇੱਕ ਦੂਜੇ ਦੇ ਨਾਲ ਸਾਂਝੀ ਕਰਦੇ ਹਾਂ। ਪਰ ਕਈ ਵਾਰ ਮੁਸ਼ਕਿਲ ਉਸ ਸਮੇਂ ਹੋ ਜਾਂਦੀ ਹੈ ਜਦੋਂ ਸਾਡਾ ਇਹ ਮੋਬਾਈਲ ਗੁੰਮ ਹੋ ਜਾਂਦਾ। ਸੋ ਅੱਜ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿ ਜੇਕਰ ਤੁਹਾਡਾ ਐਂਡਰੋਇਡ ਫੋਨ ਗੁੰਮ ਹੋ ਜਾਂਦਾ ਤਾਂ ਤੁਸੀਂ ਉਸ ਨੂੰ ਕਿਸ ਤਰ੍ਹਾਂ ਲੱਭ ਸਕਦੇ ਹੋ, ਕੀ ਆਸਾਨ ਤਰੀਕਾ ਹੈ ਤੁਹਾਡੇ ਮੋਬਾਈਲ ਫੋਨ ਨੂੰ ਲੱਭਣ ਦਾ। ਸੋ ਸਕਰੀਨ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਇੱਕ ਐਪ ਜਿਹੜੀ ਹੈ, ਜਿਸ ਦਾ ਐਪ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਗੂਗਲ ਫਾਈਂਡ ਮਾਈ ਡਿਵਾਈਸ ਇੱਕ ਐਪ ਜਿਹੜੀ ਹੈ, ਇਸ ਉੱਪਰ ਜਾ ਕੇ ਤੁਸੀਂ ਆਸਾਨੀ ਦੇ ਨਾਲ ਆਪਣੀ ਜਿਹੜੀ ਗੁੰਮੀ ਹੋਈ ਡਿਵਾਈਸ ਹੈ, ਆਪਣਾ ਮੋਬਾਈਲ ਫੋਨ ਹੈ, ਉਸ ਨੂੰ ਲੱਭ ਸਕਦੇ ਹੋ। ਸੋ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ।
ਜੈ ਹਿੰਦ ਜੀ ਸਾਰੇ ਵੀਰਾਂ ਨੂੰ, ਮੈਂ ਗੁਰਸੇਵਕ ਸਿੰਘ, ਪੰਜਾਬ ਪੁਲਿਸ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨਾਲ ਅਹਿਮ ਜਾਣਕਾਰੀ ਜਿਹੜੀ ਸਾਂਝੀ ਕਰੂੰਗਾ ਕਿ ਤੁਸੀਂ ਤੁਹਾਡਾ ਜਿਹੜਾ ਗੁੰਮ ਹੋਇਆ ਫੋਨ ਆ, ਐਂਡਰੋਇਡ ਫੋਨ, ਉਹ ਤੁਸੀਂ ਜਦੋਂ ਗੁੰਮ ਹੋ ਜੇ ਤਾਂ ਉਹਨੂੰ ਕਿਸ ਤਰ੍ਹਾਂ ਲੱਭ ਸਕਦੇ ਹੋ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨੂੰ ਜਾਣਕਾਰੀ ਸਾਂਝੀ ਕਰਾਂਗਾ। ਸੋ ਵੀਰੋ, ਤੁਸੀਂ ਕੋਈ ਦੂਸਰਾ ਫੋਨ ਲੈ ਕੇ ਉਸ ਦੇ ਵਿੱਚ ਹੈ ਜਿਹੜੀ ਗੂਗਲ ਫਾਈਂਡ ਮਾਈ ਡਿਵਾਈਸ ਇਹ ਐਪ ਹੈ ਜਿਹੜੀ ਡਾਊਨਲੋਡ ਕਰ ਲੈਣੀ ਹੈ। ਤਾਂ ਤੁਹਾਡੀ ਸਕਰੀਨ ਦੇ ਉੱਪਰ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਫਾਈਂਡ ਡਿਵਾਈਸ ਹੈ, ਇਹ ਐਪ ਹੈ ਜਿਹੜੀ ਡਾਊਨਲੋਡ ਹੋ ਜਾਊਗੀ। ਇਸ ਨੂੰ ਤੁਸੀਂ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਸਾਈਨ ਇਨ ਏ ਗੈਸਟ ਇਹ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਲੈਣਾ। ਤੇ ਤੁਸੀਂ ਤੁਹਾਡਾ ਜਿਹੜਾ ਫੋਨ ਗੁੰਮ ਹੋਇਆ ਉਸ ਦੇ ਵਿੱਚ ਜਿਹੜੀ ਈਮੇਲ ਆਈਡੀ ਸੀ, ਉਹ ਈਮੇਲ ਆਈਡੀ ਤੁਸੀਂ ਇੱਥੇ ਜਿਹੜੀ ਭਰ ਦੇਣੀ ਹੈ। ਈਮੇਲ ਆਈਡੀ ਭਰਨ ਤੋਂ ਬਾਅਦ ਤੁਹਾਡੇ ਅੱਗੇ ਨੈਕਸਟ ਦੀ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਦੇਣਾ। ਇੱਥੇ ਤੁਸੀਂ ਆਪਣਾ ਜਿਹੜਾ ਪਾਸਵਰਡ ਆ ਜਿਹੜਾ ਉਹ ਭਰ ਦੇਣਾ ਤੇ ਨੈਕਸਟ 'ਤੇ ਜਿਹੜਾ ਕਲਿੱਕ ਕਰ ਦੇਣਾ। ਤਾਂ ਤੁਹਾਡੇ ਅੱਗੇ ਨਾ ਈਮੇਲ ਆਈਡੀ ਪਾਸਵਰਡ ਭਰਨ ਤੋਂ ਬਾਅਦ ਇਸ ਤਰ੍ਹਾਂ ਦੀ ਸਕਰੀਨ ਹੈ ਜਿਹੜੀ ਸਾਹਮਣੇ ਆਊਗੀ ਤੇ ਇੱਥੋਂ ਤੁਸੀਂ ਜਿਹੜਾ ਲੋਕੇਸ਼ਨ ਹੈ ਜਿਹੜੀ ਚੈੱਕ ਕਰ ਸਕਦੇ ਹੋ। ਤਾਂ ਜਿਹੜਾ ਫੋਨ ਹੈ ਤੁਹਾਡਾ ਜਿਹੜਾ ਗੁੰਮ ਹੋਇਆ, ਉਹ ਆਹ ਲੋਕੇਸ਼ਨ ਆ ਰਹੀ ਹੈ, ਤੁਹਾਡੇ ਫੋਨ ਦਾ ਜਿਹੜਾ ਸਾਈਨ ਆਊਗਾ। ਤੁਹਾਡਾ ਫੋਨ ਤੁਸੀਂ ਇਸ ਲੋਕੇਸ਼ਨ 'ਤੇ ਪਿਆ ਹੈਗਾ, ਤੁਸੀਂ ਇੱਥੋਂ ਜਾ ਕੇ ਆਪਦਾ ਫੋਨ ਹੈ ਜਿਹੜਾ ਰਿਸੀਵ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਦੇਖ ਰਹੇ ਹੋ। ਗੈਜਟਸ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ ਨੇ। ਮੋਬਾਈਲ ਫੋਨ, ਜਿਸ ਤੋਂ ਬਿਨਾਂ ਸ਼ਾਇਦ ਕੁਝ ਸਮਾਂ ਵੀ ਗੁਜ਼ਾਰਨਾ ਸਾਡੇ ਲਈ ਬੇਹੱਦ ਮੁਸ਼ਕਿਲ ਹੈ। ਕਾਰਨ ਵੀ ਸਾਫ਼ ਨੇ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਹੈ ਡਿਜੀਟਲ ਜ਼ਮਾਨੇ ਦੇ ਵਿੱਚ ਇਸ ਮੋਬਾਈਲ ਫੋਨ ਦੇ ਨਾਲ ਜੁੜੀ ਹੋਈ ਹੈ। ਕਿਸੇ ਤੱਕ ਕੋਈ ਮੈਸੇਜ ਕਨਵੇ ਕਰਨਾ ਹੈ ਜਾਂ ਪੈਸੇ ਜਿਹੜੇ ਕਿਸੇ ਨੂੰ ਪਾਉਣੇ ਨੇ ਜਾਂ ਪੈਸੇ ਦਾ ਲੈਣ ਦੇਣ ਹੈ, ਉਸ ਤੋਂ ਇਲਾਵਾ ਹੋਰ ਇਨਫੋਰਮੇਸ਼ਨ, ਉਹ ਸਾਰੀ ਇਸ ਮੋਬਾਈਲ ਦੇ ਜ਼ਰੀਏ ਅਸੀਂ ਇੱਕ ਦੂਜੇ ਦੇ ਨਾਲ ਸਾਂਝੀ ਕਰਦੇ ਹਾਂ। ਪਰ ਕਈ ਵਾਰ ਮੁਸ਼ਕਿਲ ਉਸ ਸਮੇਂ ਹੋ ਜਾਂਦੀ ਹੈ ਜਦੋਂ ਸਾਡਾ ਇਹ ਮੋਬਾਈਲ ਗੁੰਮ ਹੋ ਜਾਂਦਾ। ਸੋ ਅੱਜ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿ ਜੇਕਰ ਤੁਹਾਡਾ ਐਂਡਰੋਇਡ ਫੋਨ ਗੁੰਮ ਹੋ ਜਾਂਦਾ ਤਾਂ ਤੁਸੀਂ ਉਸ ਨੂੰ ਕਿਸ ਤਰ੍ਹਾਂ ਲੱਭ ਸਕਦੇ ਹੋ, ਕੀ ਆਸਾਨ ਤਰੀਕਾ ਹੈ ਤੁਹਾਡੇ ਮੋਬਾਈਲ ਫੋਨ ਨੂੰ ਲੱਭਣ ਦਾ। ਸੋ ਸਕਰੀਨ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਇੱਕ ਐਪ ਜਿਹੜੀ ਹੈ, ਜਿਸ ਦਾ ਐਪ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਗੂਗਲ ਫਾਈਂਡ ਮਾਈ ਡਿਵਾਈਸ ਇੱਕ ਐਪ ਜਿਹੜੀ ਹੈ, ਇਸ ਉੱਪਰ ਜਾ ਕੇ ਤੁਸੀਂ ਆਸਾਨੀ ਦੇ ਨਾਲ ਆਪਣੀ ਜਿਹੜੀ ਗੁੰਮੀ ਹੋਈ ਡਿਵਾਈਸ ਹੈ, ਆਪਣਾ ਮੋਬਾਈਲ ਫੋਨ ਹੈ, ਉਸ ਨੂੰ ਲੱਭ ਸਕਦੇ ਹੋ। ਸੋ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ।
ਜੈ ਹਿੰਦ ਜੀ ਸਾਰੇ ਵੀਰਾਂ ਨੂੰ, ਮੈਂ ਗੁਰਸੇਵਕ ਸਿੰਘ, ਪੰਜਾਬ ਪੁਲਿਸ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨਾਲ ਅਹਿਮ ਜਾਣਕਾਰੀ ਜਿਹੜੀ ਸਾਂਝੀ ਕਰੂੰਗਾ ਕਿ ਤੁਸੀਂ ਤੁਹਾਡਾ ਜਿਹੜਾ ਗੁੰਮ ਹੋਇਆ ਫੋਨ ਆ, ਐਂਡਰੋਇਡ ਫੋਨ, ਉਹ ਤੁਸੀਂ ਜਦੋਂ ਗੁੰਮ ਹੋ ਜੇ ਤਾਂ ਉਹਨੂੰ ਕਿਸ ਤਰ੍ਹਾਂ ਲੱਭ ਸਕਦੇ ਹੋ। ਇਸ ਵੀਡੀਓ ਰਾਹੀਂ ਮੈਂ ਆਪ ਜੀ ਨੂੰ ਜਾਣਕਾਰੀ ਸਾਂਝੀ ਕਰਾਂਗਾ। ਸੋ ਵੀਰੋ, ਤੁਸੀਂ ਕੋਈ ਦੂਸਰਾ ਫੋਨ ਲੈ ਕੇ ਉਸ ਦੇ ਵਿੱਚ ਹੈ ਜਿਹੜੀ Google Find My Device ਇਹ ਐਪ ਹੈ ਜਿਹੜੀ ਡਾਊਨਲੋਡ ਕਰ ਲੈਣੀ। ਤਾਂ ਤੁਹਾਡੀ ਸਕਰੀਨ ਦੇ ਉੱਪਰ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਫਾਈਂਡ ਡਿਵਾਈਸ ਹੈ, ਇਹ ਐਪ ਹੈ ਜਿਹੜੀ ਡਾਊਨਲੋਡ ਹੋ ਜਾਊਗੀ। ਇਸ ਨੂੰ ਤੁਸੀਂ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਸਾਈਨ ਇਨ ਏ ਗੈਸਟ ਇਹ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਲੈਣਾ। ਤੇ ਤੁਸੀਂ ਤੁਹਾਡਾ ਜਿਹੜਾ ਫੋਨ ਗੁੰਮ ਹੋਇਆ, ਉਸ ਦੇ ਵਿੱਚ ਜਿਹੜੀ ਈਮੇਲ ਆਈਡੀ ਸੀ, ਉਹ ਈਮੇਲ ਆਈਡੀ ਤੁਸੀਂ ਇੱਥੇ ਜਿਹੜੀ ਭਰ ਦੇਣੀ ਹੈ। ਈਮੇਲ ਆਈਡੀ ਭਰਨ ਤੋਂ ਬਾਅਦ ਤੁਹਾਡੇ ਅੱਗੇ ਨੈਕਸਟ ਦੀ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰ ਦੇਣਾ। ਇੱਥੇ ਤੁਸੀਂ ਆਪਣਾ ਜਿਹੜਾ ਪਾਸਵਰਡ ਆ ਜਿਹੜਾ ਉਹ ਭਰ ਦੇਣਾ ਤੇ ਨੈਕਸਟ 'ਤੇ ਜਿਹੜਾ ਕਲਿੱਕ ਕਰ ਦੇਣਾ। ਤਾਂ ਤੁਹਾਡੇ ਅੱਗੇ ਨਾ ਈਮੇਲ ਆਈਡੀ ਪਾਸਵਰਡ ਭਰਨ ਤੋਂ ਬਾਅਦ ਇਸ ਤਰ੍ਹਾਂ ਦੀ ਸਕਰੀਨ ਹੈ ਜਿਹੜੀ ਸਾਹਮਣੇ ਆਊਗੀ ਤੇ ਇੱਥੋਂ ਤੁਸੀਂ ਜਿਹੜਾ ਲੋਕੇਸ਼ਨ ਹੈ ਜਿਹੜੀ ਚੈੱਕ ਕਰ ਸਕਦੇ ਹੋ। ਤਾਂ ਜਿਹੜਾ ਫੋਨ ਹੈ ਤੁਹਾਡਾ ਜਿਹੜਾ ਗੁੰਮ ਹੋਇਆ, ਉਹ ਆਹ ਲੋਕੇਸ਼ਨ ਆ ਰਹੀ ਹੈ, ਤੁਹਾਡੇ ਫੋਨ ਦਾ ਜਿਹੜਾ ਸਾਈਨ ਆਊਗਾ। ਤੁਹਾਡਾ ਫੋਨ ਤੁਸੀਂ ਇਸ ਲੋਕੇਸ਼ਨ 'ਤੇ ਪਿਆ ਹੈਗਾ, ਤੁਸੀਂ ਇੱਥੋਂ ਜਾ ਕੇ ਆਪਦਾ ਫੋਨ ਹੈ ਜਿਹੜਾ ਰਿਸੀਵ ਕਰ ਸਕਦੇ ਹੋ।